ਬੋਲਦੀ ਐ, ਸੁਣ ਲਿਆ ਗੱਲਾਂ? ਗੱਲਾਂ ਦੇ ਇੱਕ ਗੱਲ ਤੇ ਆਉਣ ਦਿੰਦੇ ਆ?
ਮੰਮੀ, ਤੂੰ ਵੀ ਬਾਹਲਾ ਬੋਲਦੀ ਹੈਗੀ, ਤੈਨੂੰ ਇੰਨਾ ਬੋਲਣ ਦੀ ਕੀ ਲੋੜ ਸੀਗੀ?
ਨਹੀਂ ਬੇਸ਼ਰਮੇ, ਮੈਂ ਬੋਲਦੀ ਆ? ਕੀ ਕੁਛ ਬੋਲੀ ਜਾਂਦੇ ਸੀ, ਮੈਂ ਨਹੀਂ ਸੁਣਦੀ ਫਿਰ ਇਹੋ ਜਿਹੀਆਂ ਗੱਲਾਂ।
ਮੈਥੋਂ ਤਾਂ ਬੋਲਿਆ ਨਹੀਂ ਜਾਂਦਾ ਮੰਮੀ ਤੇਰੇ ਵਾਂਗੂ, ਜਿਵੇਂ ਤੂੰ ਬੋਲਦੀ ਹੈਗੀ ਆ। ਪਤਾ ਨਹੀਂ ਤੈਨੂੰ ਤਾਂ ਨਾਨੀ ਨੇ ਕੀ ਖਵਾਇਆ ਸੀ ਇਹੋ ਜਿਹਾ।
ਜੇ ਬੋਲਿਆ ਨਹੀਂ ਜਾਂਦਾ ਤਾਂ ਹੀ ਤਾਂ ਤੈਨੂੰ ਦਬਾ ਰੱਖੀ ਐ, ਤੇਰੇ ਛਿੱਤਰ ਮਾਰਦੇ ਨੇ।
ਮੰਮੀ, ਜੇ ਕਹਿੰਦੇ ਆ ਤਾਂ ਤੂੰ ਵਗ ਜਾ ਨਾ ਫਿਰ ਪਿੰਡ।
ਅੱਛਾ ਨਾ ਤੂੰ ਮੇਰੀ ਜੰਮੀ ਐ ਧੀ, ਤੇ ਤੂੰ ਵੀ ਐਂ ਕਿਆ ਗੱਲ ਲਗਾਈ ਤੀ ਮੈਨੂੰ ਕਿ ਤੂੰ ਵਗ ਜਾ ਪਿੰਡ। ਇਹਨਾਂ ਨੇ ਮਾੜਾ ਜਿਹਾ ਕਹਿਤਾ ਤੇ ਮੈਂ ਜਾ ਕੇ ਝੋਲਾ ਤੁਰ ਪਾਂ ਹੈ।
ਮੰਮੀ, ਮੈਂ ਕਲੇਸ਼ ਤੋਂ ਡਰਦੀ ਕਹਿੰਦੀ ਆ ਮਾਂ, ਤੂੰ ਸੁਣਦੀ ਕਿਉਂ ਨਹੀਂ ਗੱਲ ਮੇਰੀ?
ਕਿੰਨਾ ਮਰਜ਼ੀ ਕਲੇਸ਼ ਕਰੀ ਜਾਣ, ਜੇ ਕਹਿੰਦੇ ਨਾ ਵਗ ਜਾ, ਇਹਨਾਂ ਦੇ ਕਹੇ ਤੇ ਨਹੀਂ ਮੈਂ ਜਾਂਦੀ। ਜਾਊਂਗੀ ਤਾਂ ਮਾਂ ਦੀ ਮਰਜ਼ੀ ਨਾਲ ਜਾਊਂਗੀ।
ਪਤਾ ਹੁਣ ਉਹ ਹੋਰ ਭੜਕ ਗਿਆ ਸੀਗਾ, ਐ ਨਹੀਂ ਪਤਾ ਹੁਣ ਕਦੋਂ ਕਲੇਸ਼ ਵਧਾ ਲੈ, ਕਦੋਂ ਕੁੱਟਣ ਲੱਗ ਜੇ ਮੈਨੂੰ।
ਲੈ ਦੱਸ, ਆ ਕੇ ਭੜਕ ਗਿਆ ਸੀ, ਹੱਥ ਲਾ ਕੇ ਤਾਂ ਦੇਖੇ ਤੇਰੇ, ਫੇਰ ਦੱਸ ਕੀ ਉੱਥੇ ਕੀ ਕਰ ਦੂਗਾ ਇਹ?
ਮੰਮੀ, ਕੁਛ ਨਹੀਂ ਹੁੰਦਾ, ਮੈਂ ਤੇ ਕਹਿੰਦੀ ਆ ਵਗ ਜਾ ਤੂੰ, ਵਧੀਆ ਸਗੋਂ ਵਗ ਜਾਏਗੀ ਨਾ, ਇਹ ਚੁੱਪ ਕਰ ਜਾਣਗੇ। ਇਹ ਤੇਰੇ ਹੁੰਦੇ ਜ਼ਿਆਦਾ ਭੜਕਦੇ ਆ।
ਤੂੰ ਨਾ ਮੈਥੋਂ ਨਾ ਕੁਛ ਨਾ ਖਾ ਲਈ, ਉਹ ਤਾਂ ਜਿਹੜੇ ਤੇਰੇ ਮਾਰਨਗੇ ਮਾਰਨਗੇ। ਵਗ ਜਾ ਵਗ ਜਾ ਲੱਗੀ ਪਈ ਐ। ਐ ਲੱਗੀ ਝਾਕਦੇ ਆ, ਚਾਹੇ ਇੱਥੇ ਆ ਕੇ ਖੜ ਜਾਣ, ਮੈਂ ਨਹੀਂ ਡਰਦੀ ਇਹਨਾਂ ਤੋਂ।
ਮੰਮੀ, ਤੈਨੂੰ ਪਤਾ ਹੀ ਨਹੀਂਗਾ ਇਹਨਾਂ ਦਾ ਸੁਭਾਅ ਦਾ, ਪਤਾ ਨਾ ਤੈਨੂੰ ਕਿਵੇਂ ਭੱਜ ਭੱਜ ਪੈਂਦਾ ਹੈਗਾ।
ਨਹੀਂ 10-15 ਸਾਲ ਹੋ ਗਏ ਮੈਨੂੰ, ਹਜੇ ਇਹਨਾਂ ਦੇ ਸੁਭਾਅ ਦਾ ਨਹੀਂ ਪਤਾ ਲੱਗਿਆ। ਤੂੰ ਨਹੀਂ ਸਮਝੀ ਇਹਨਾਂ ਦੀ ਰਗ।
ਚੱਲ ਜਿਵੇਂ ਮਰਜ਼ੀ ਕਰ ਲਾ, ਤੂੰ ਤਾਂ ਕਿਸੇ ਦੀ ਸੁਣਨੀ ਨਹੀਂ ਵਾਸਤਾ ਨਹੀਂ ਗੀ।
ਆ ਕਰ ਲੋ ਭਲਾ, ਆ ਕੇ ਦੇਖ ਲੈ ਹੈ ਜਮਾਈ ਕਿਤੇ ਮਿੱਤ ਬਣੇ ਆ। ਇਹਨਾਂ ਤਾਂ ਕਹਿੰਦੇ ਹੁੰਦੇ ਆ, ਸੱਪਾਂ ਦੇ ਬੱਚਿਆਂ ਨੂੰ ਕਿੰਨਾ ਮਰਜ਼ੀ ਦੁੱਧ ਪਿਆ ਲਓ, ਫਿਰ ਵੀ ਉਹਨਾਂ ਨੇ ਡੱਗ ਮਾਰਨਾ ਹੀ ਮਾਰਨਾ।
ਇਹ ਤਾਂ ਪਤਾ ਹੈ ਮੰਮੀ, ਭਾਵੇਂ ਕਿੰਨਾ ਹੀ ਪੇਕੇ ਧੀਆਂ ਦੇ ਘਰ ਦਾ ਕਰੀ ਜਾਣ, ਪਰ ਇਹ ਗੁਣ ਕਰਨ ਵਾਲੇ ਨਹੀਂ ਗੇ ਹੁੰਦੇ।
ਗੱਲ ਸੁਣ ਮੇਰੀ, ਮੈਂ ਜਾਂਦੀ ਹਾਂ ਸੁੱਖ ਕੇ ਐਸਿਡਿਟੀ ਤੇ, ਫੋਨ ਕਰਕੇ ਆਉਂਦੀ ਹਾਂ ਤੇਰੇ ਭਰਾਵਾਂ ਨੂੰ।
ਮੰਮੀ, ਕਾਹਦੇ ਵਾਸਤੇ ਗੱਲ ਵਧਾਉਣੀ ਹੈਗੀ ਆ? ਉਹ ਆਉਣਗੇ ਉਦੋਂ ਜ਼ਿਆਦਾ ਫਿਰ ਕਲੇਸ਼ ਵਧੂਗਾ।
ਅੱਛਾ ਨਾ ਮੈਂ ਗੱਲ ਵਧਾਉਣੀ ਆ ਹੈ? ਨਹੀਂ ਇਹਦਾ ਢੂਆ ਕਰਦਾ ਨੇ ਲਾਲ ਕੁੱਟ-ਕੁੱਟ ਕੇ ਹੈ, ਬੇਸ਼ਰਮ ਨੂੰ ਫਿਰ ਵੀ ਨਹੀਂ ਸ਼ਰਮ ਆਉਂਦੀ ਵੀ ਭਾਈ ਜੇ ਮੇਰੇ ਸਾਲੇ ਆਏ ਤਾਂ ਉਹਨਾਂ ਨੇ ਸਾਡੀ ਮਦਦ ਕੀਤੀ।
ਚੱਲ ਕੋਈ ਨੀ ਮੰਮੀ, ਆਪੇ ਸੁਧਰ ਜੂਗਾ। ਹੁਣ ਇੰਨਾ ਕੁਝ ਹੋਇਆ, ਜੇ ਹੁਣ ਵੀ ਇਹ ਕਰੂਗਾ ਇਹੋ ਜਿਹੀਆਂ ਗਲਤੀਆਂ, ਫਿਰ ਆਪੇ ਭੁਗਤੂਗਾ।
ਜਿੰਨਾ ਤੂੰ ਐਂ ਕਹਿੰਦੀ ਆ ਨਾ ਇਹ ਆਪੇ ਸੁਧਰ ਜੂ, ਇਹ ਸੁਧਰਨ ਵਾਲਾ ਹੈ ਹੀ ਨਹੀਂ।
ਨਹੀਂ ਨਹੀਂ ਮੰਮੀ, ਫੋਨ ਨਾ ਕਰੀ ਐਵੇਂ, ਤੈਨੂੰ ਨਹੀਂ ਪਤਾਗਾ, ਜੇ ਫੋਨ ਕਰਤਾ ਨਾ ਤੇ ਉਹਨਾਂ ਨੇ ਆ ਕੇ ਇਹਨੂੰ ਕੁੱਟ ਸੁੱਟਣਾ।
ਕੁਛ ਨਹੀਂ ਹੁੰਦਾ। ਉਹ ਭੈਣ ਦੇਖ ਲੈ, ਉਹ ਆ ਕੇ ਚੌਧਰ ਚਲਾਉਂਦੀ ਆ, ਉਹ ਕੀ ਕੁਛ ਬੋਲਦੀ ਆ ਦੇਖ ਲੈ, ਉਹਨੂੰ ਨਹੀਂ ਆਉਂਦੀ ਕੋਈ ਮਾੜੀ ਮੋਟੀ ਸ਼ਰਮ।
ਚੱਲ ਫਿਰ ਜਦੋਂ ਉਹ ਹੀ ਨਹੀਂ ਸਮਝਦੇਗੇ, ਆਪਾਂ ਕੀ ਸਮਝਾ ਕੇ ਕਰਾਂਗੇ?
ਸਮਝਾ ਇਹਨਾਂ ਦੀ ਨਾ ਦੁੱਖ ਦੀ ਰਾਗ ਫੜ ਵੀ ਕਿੱਥੇ ਜੇ ਆ ਉਹ, ਹੀਰੇ ਲੋਟ ਆਉਣਗੇ।
ਮੈਨੂੰ ਨੀ ਇਹਨਾਂ ਦੀਆਂ ਦੁੱਖ ਦੀਆਂ ਰਗਾਂ ਫੜਨੀਆਂ ਫੁੜਨੀਆਂ ਆਉਂਦੀਆਂ।
ਤੈਨੂੰ ਕਾਹਨੂੰ ਆਉਣੀਆਂ? ਜੂਤ ਖਾਈ ਜਾ, ਆ ਨੌਕਰਨੀ ਬਣੀ ਰਹਿ, ਸਾਰਾ ਦਿਨ ਕੰਮ ਕਰੀ ਜਾ, ਆ ਥੱਪੀ ਜਾ ਚੁੱਲ੍ਹਿਆਂ ਤੇ ਲੰਗਰ।
ਚੱਲ ਕੁਛ ਨਹੀਂ ਹੁੰਦਾ, ਜੇ ਸੁਣ ਲਿਆ ਨਾ ਉਹਨਾਂ ਨੇ ਤੇ ਉਹ ਤੈਨੂੰ ਪਤਾ ਹੈ ਕਲੇਸ਼, ਬੇਬੇ ਨਹੀਂ ਮਾਣ, ਉਹ ਭੈਣ ਨਹੀਂ ਮਾਣ।
ਬੇਬੇ ਬੇਬੇ ਉਦੋਂ ਤਾਂ ਬੋਲੀ ਨਹੀਂ। ਮੈਂ ਤਾਂ ਭੈਣ ਜੀ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਆ, ਬਸ ਮੇਰੇ ਪੁੱਤ ਨੂੰ ਇੱਕ ਵਾਰ ਛਡਾ ਲਿਓ। ਹੈ ਮੁੰਡਿਆਂ ਨੂੰ ਕਹੇ, ਆਪਣੇ ਮੁੰਡਿਆਂ ਨੂੰ ਛੇਤੀ ਛੇਤੀ ਭੇਜ। ਉਦੋਂ ਤਾਂ ਹੱਥ ਬੰਨ੍ਹਦੀ ਸੀ, ਹੁਣ ਦੇਖੀ ਕਿਵੇਂ ਬੋਲਦੀ ਐ, ਹੁਣ ਸ਼ੇਰਨੀ ਬਣੀ ਪਈ ਐ।
ਐਂ ਹੀ ਆ ਮੰਮੀ, ਇਹ ਤਾਂ ਜਦੋਂ ਤਿੰਨੇ ਇਕੱਠੇ ਹੋ ਜਾਂਦੇ ਨਾ, ਫੇਰ ਨਹੀਂ ਇਹ ਕਿਸੇ ਦੀ ਲਿਹਾਜ਼ ਕਰਦੇ। ਆ ਵੀ ਨਾ ਜਾਵੇ ਮੰਮੀ। ਚੱਲ ਠੀਕ ਹੈ, ਮੈਂ ਦੇਖਦੀ ਹਾਂ, ਚਾਹ ਪਾਣੀ ਫੜਾਉਂਦੀ ਹਾਂ ਉਹਨਾਂ ਨੂੰ।
ਨਹੀਂ ਆ ਜਾਣ ਦੇ, ਤੂੰ ਇੰਨਾ ਨਾ ਡਰਿਆ ਕਰ ਕਮਲੀਏ, ਨਾ ਡਰਿਆ ਕਰ। ਹੈ ਤੇਰੀਆਂ ਧੀਆਂ ਮਟਿਆਰ ਹੋਈ ਜਾਂਦੀਆਂ, ਐਂ ਡਰ ਡਰ ਕੇ ਕਿੰਨਾ ਕੁ ਚਿਰ ਟਾਈਮ ਪਾਸ ਹੋਊ ਤੇਰਾ?
ਕੀ ਕਰਾਂ ਮਾਂ, ਡਰਾਂ ਨਾ ਤਾਂ ਹੋਰ ਕੀ ਕਰਾਂ? ਇਹਨਾਂ ਦੀ ਬਰਾਬਰੀ ਕਰਾਂ?
ਹਾਂ,
ਦੂਜੇ ਦਿਨ ਹੀ ਬਿਠਾ ਦੇਣਗੇ ਮੈਨੂੰ ਪੇਕੇ। ਤੂੰ ਐਂ ਚਾਹੁੰਦੀ ਵੀ ਮੈਂ ਉੱਥੇ ਜਾ ਕੇ ਬਹਿ ਜਾ ਪੇਕੀ?
ਇਹਨਾਂ ਦੀ ਇੰਨੀ ਹਿੰਮਤ ਨਹੀਂ, ਠੀਕ ਹੈ ਨਾ, ਵੀ ਜਿਹੜੇ ਤੈਨੂੰ ਇਹ ਪੇਕੇ ਬਿਠਾ ਦੇਣ। ਗੱਲ ਸਮਝੀ?
ਮੈਨੂੰ ਤਾਂ ਇਹਨਾਂ ਦਾ ਕੁਛ ਨਹੀਂ ਪਤਾਗਾ।
ਪੇਕੇ ਬਿਠਾ ਦੇਣਗੇ, ਹੋਰ ਬਿਠਾ ਦੇਣਗੇ, ਐਂ ਕਰੀ ਜਾਊਗੀ।
ਚੱਲ ਠੀਕ ਹੈ ਮਾਂ, ਮੈਂ ਕੀ ਕਰਾਂ ਹੁਣ?
ਚੱਲ ਚੰਗਾ, ਜਾ ਉਹ ਲਿਆ ਲੱਕੜਾਂ ਲਿਆ, ਚਾਹ ਦੀ ਕੁੱਟ ਕਰਕੇ ਦੇ ਮੈਨੂੰ। ਸਿਰ ਦੁਖਣ ਲਾਤਾ ਕੰਜਰਾਂ ਨੇ, ਕਿੱਥੋਂ ਇਹ ਜੇ ਸੇੜਿਆ।
ਬੋਲਦੀ ਬਾਹਲਾ ਤੂੰ, ਬੋਲਣੋਂ ਤਾਂ ਹਟਦੀ ਨੀ ਗੀ ਉਦੋਂ।
ਹਾਂ, ਅਰੇ ਬੇੜਾ ਬਹਿ ਗਿਆ ਵਿਚੋਲੇ ਦਾ। ਜੇ ਕਿਤੇ ਮੈਨੂੰ ਪਹਿਲਾਂ ਦੱਸ ਦਿੰਦਾ ਨਾ ਵੀ ਇਹੋ ਜਿਹੀ ਕਰਤੂਤ ਦੇ ਮਾਲਕ ਆ, ਕਦੇ ਮੈਂ ਰਿਸ਼ਤਾ ਨਹੀਂ ਸੀ ਕਰਦੀ ਮੇਰੀ ਧੀ ਦਾ। ਵਧੀਆ ਘਰ ਪੁੱਛ ਦੱਸ ਕੇ ਕਰਦੀ। ਨਹੀਂ ਛੇਤੀ ਛੇਤੀ ਸ਼ਗਨ ਵੀ ਪਵਾਤਾ, ਛੇਤੀ ਵਿਆਹ ਵੀ ਕਰਾਤਾ। ਹੈ ਮੈਨੂੰ ਕੀ ਪਤਾ ਸੀ ਉਹ ਭੈਣ ਉਦੋਂ ਫੱਟੜੀਆਂ ਦੀ ਫੇਟ ਆ, ਤੀਜੇ ਕੁ ਦਿਨ ਚੱਕ ਕੇ ਝੋਲਾ ਉਹ ਆ ਜਾਂਦੀ ਆ ਅੱਗ ਪਾਉਣ ਨੂੰ ਇੱਥੇ।
ਕੀ ਗੱਲ ਆ? ਕੀ ਸੋਚੀ ਜਾਂਦੀ ਇੱਥੇ ਬੈਠੀ ਗਰਮੀ ਚ? ਇੰਨੀ ਗਰਮੀ ਐ ਇੱਥੇ।
ਕੁਛ ਨਹੀਂ ਆ, ਚਾਰ ਗੰਢੇ ਜੇ ਸਮਾਰਦੀ ਸੀ। ਸੋਚੀ ਤਾਂ ਤੈਨੂੰ ਪਤਾ ਹੀ ਹੈ, ਮਨਿੰਦਰ ਨੂੰ ਭੇਜ ਤਾਂ ਦਿੱਤਾ, ਮੇਰਾ ਤਾਂ ਨਾ ਦਿਲ ਡੋਬੇ ਸੋਕੇ ਹੋਈ ਜਾਂਦਾ ਹੈ।
ਕਿ ਤੇਰਾ ਦਿਲ ਕਾਹਤੋਂ ਡੋਬੇ ਸੋਕੇ ਹੋਈ ਜਾਂਦਾ?
ਬਸ ਡਰਦੀ ਆ ਆਹ ਲੋਕਾਂ ਦੀਆਂ ਗੱਲਾਂ ਤੋਂ ਕਿ ਲੋਕ ਕੀ ਕਹਿਣਗੇ ਵੀ ਹੁਣ ਇਹ ਬੱਸਾਂ ਤੇ ਚੜਨ ਲਾਤੀ, ਵੀ ਕੱਲ ਤਾਂ ਇਹਦੇ ਘਰ ਵਾਲਾ ਮੁੱਕਿਆ ਗਾ। ਲੋਕਾਂ ਦੀਆਂ ਗੱਲਾਂ ਸੁਣਨੀਆਂ ਬਹੁਤ ਔਖੀਆਂ ਨੇਗੀਆਂ। ਐਂ ਕਹਿਣਗੇ ਵੀ ਖਣੀ ਆਪਦੀ ਧੀ ਨੂੰ ਅੰਦਰ ਬਹਾ ਕੇ ਖਵਾ ਨਹੀਂ ਤੀ ਸਕਦੇ ਹੈਗੇ, ਤਾਂਹੀਓ ਹੁਣ ਧੀ ਦੀ ਕਮਾਈ ਖਾਣਗੇ।
ਨਹੀਂ, ਲੋਕਾਂ ਦੀਆਂ ਗੱਲਾਂ ਮਗਰ ਜਾਏਗੀ ਨਾ, ਫੇਰ ਤਾਂ ਇਹ ਜ਼ਿੰਦਗੀਆਂ ਜਿਊਂਆਂ ਨਹੀਂ ਜਾਂਦੀਆਂ। ਲੋਕ ਤਾਂ ਬਹੁਤ ਕੁਛ ਕਹਿੰਦੇ ਹੁੰਦੇ ਆ। ਜੇ ਤਾਂ ਹੁਣ ਉਹ ਤੂੰ ਨੌਕਰੀ ਤੇ ਲਾਤੀ ਤਾਂ ਲੋਕ ਆਖਣਗੇ ਨੌਕਰੀ ਤੇ ਲਾਤੀ, ਜੇ ਉਹਨੂੰ ਤੂੰ ਘਰੇ ਰੱਖਦੀ ਤਾਂ ਲੋਕ ਕਹਿ ਦਿੰਦੇ ਜਿੰਦੇ ਅੰਦਰ ਰੱਖਦੀ, ਖਬਰਾਂ ਕੀ ਗੱਲ ਐ, ਕਾਹਤੋਂ ਕੁੜੀ ਅੰਦਰ ਬੰਦ ਕਰ ਛੱਡੀ, ਪਹਿਲਾਂ ਵੱਡੀ ਕਰ ਲਈ, ਹੁਣ ਛੋਟੀ ਕਰ ਲਈ। ਲੋਕਾਂ ਦੇ ਤਾਂ ਕਹਿੰਦੇ ਹੁੰਦੇ ਨਾ, ਦੋ ਪਾਸੇ ਦੰਦੇ ਹੁੰਦੇ ਆ ਤੇ ਦੋਨੇ ਪਾਸੇ ਚਲਾਉਂਦੇ ਆ ਇਹ। ਲੋਕਾਂ ਮਗਰ ਨਹੀਂ ਲੱਗ ਕੇ ਚੱਲੀਦਾ ਹੁੰਦਾ, ਆਪ ਦਾ ਦੇਖੋ।
ਆਪਦਾ ਜੇ ਤਾਂ ਦੇਖਦੇ ਆ ਵੀ ਮਨਿੰਦਰ ਖੁਸ਼ ਨੂੰ, ਉਹਨੂੰ ਦੇਖੀਏ ਵੀ ਖੁਸ਼ ਰਹੂਗੀ, ਤਾਂ ਤਾਂ ਦੇਖੋ ਉਹਨੂੰ ਮੈਂ ਰੋਕਾਂ ਵੀ ਨਾ। ਤੇਰੇ ਕਹੇ ਕਹਾਏ ਤੋਰ ਤਾਂ ਦਿੱਤੀ, ਪਰ ਉਹਦਾ ਪਿਓ ਵੀ ਤੜਫਦਾ ਗਾ ਤੇ ਮੈਂ ਤਾਂ ਤੜਫਣਾ ਹੀ ਹੈਗਾ ਵੀ ਪਹਿਲਾਂ ਤਾਂ ਆਪਣੀ ਨਿਗਰਾਨੀ ਹੇਠ ਰਹਿੰਦੀ ਤੀ, ਜਦੋਂ ਰੋਂਦੀ ਸੀ ਅੰਦਰ ਵੜ ਕੇ ਉਹਨੂੰ ਕਦੇ ਤੂੰ ਚੁੱਪ ਕਰਾਉਂਦੀ ਤੀ, ਕਦੇ ਮੈਂ ਚੁੱਪ ਕਰਾਉਂਦੀ ਤੀ। ਹੁਣ ਜੇ ਬਾਹਰ ਉਹਦੇ ਕੋਈ ਮਨ ਤੇ ਗੱਲ ਚੜ ਗਈ, ਬਾਹਰ ਦੁਖੀ ਹੋ ਗਈ, ਨਾ ਜਾਣੇ ਕਿਤੇ ਡਿੱਗ ਗਈ ਚੱਕਰ ਖਾ ਕੇ, ਫੇਰ ਕੀ ਕਰਾਂਗੇ? ਕੌਣ ਕਿਹਨੇ ਦੇਖਣਾ ਉਹਨੂੰ?
ਨਹੀਂ ਭਾਬੀ, ਇਹੋ ਜਿਹੀ ਗੱਲ ਨਹੀਂ ਹੈਗੀ। ਉੱਥੇ ਜਵਾਕਾਂ ਦੇ ਲਾਲਚ ਲੱਗੂਗੀ, ਉੱਥੇ ਤਾਂ ਉਹਨੂੰ ਮਿੰਟ ਵੀ ਨਹੀਂ ਇਹੋ ਜਿਹਾ ਸੋਚਣ ਦਾ ਟਾਈਮ ਮਿਲਣਾ ਵੀ ਮੇਰੀ ਜ਼ਿੰਦਗੀ 'ਚ ਕੀ ਹੋਇਆ। ਉੱਥੇ ਤਾਂ ਕਦੇ ਜਵਾਕਾਂ ਨਾਲ ਹੱਸੂਗੀ, ਕਦੇ ਖੇਡੂਗੀ, ਕਦੇ ਉਹਨਾਂ ਦੇ ਲੱਪੜ ਮਾਰੂਗੀ, ਕਦੇ ਉਹਨਾਂ ਤੋਂ ਕੰਮ ਪੁੱਛੂਗੀ। ਸੌ ਉੱਥੇ ਤਾਂ ਜਵਾਕਾਂ ਨਾਲ ਲਾਲਚ ਲੱਗ ਕੇ, ਬਾਕੀ ਹੋਰ ਕਿਹੜਾ ਉੱਥੇ ਮਾਸਟਰਨੀਆਂ ਹੈ ਨਹੀਂ, ਹੋਰ ਮਾਸਟਰਨੀਆਂ ਨਾਲ ਵੀ ਕਿਤੇ ਹੱਸੂ ਖੇਡੂਗੀ। ਆਏ ਨਾ ਤੂੰ ਸੋਚ, ਸਮਾਂ ਘਰੇ ਹੀ ਉਹ ਫਿਕਰ ਕਰੀ ਜਾਂਦੀ ਸੀ, ਕਦੇ ਉਹ ਖੂੰਜੇ ਲੱਗ ਗਈ, ਕਦੇ ਉਹ ਖੂੰਜੇ ਲੱਗ ਗਈ। ਜਵਾਕੜੀ ਦਾ ਨਾ ਚੰਗਾ ਸੋਚ ਵੀ ਚੰਗਾ ਹੀ ਕਰੂਗਾ ਰੱਬ।
ਚੰਗਾ ਤਾਂ ਸੋਚ ਦਿਆਂਗੇ, ਪਰ ਉਹ ਮਾੜਾ ਜਾਂਦਾ ਗਾ। ਪਹਿਲਾਂ ਕੀ ਕੁਛ ਬਣਿਆਗਾ, ਇੱਕ ਰਹਿੰਦਾ ਖੁੰਦਾ ਉਹ ਕਿੱਕਰ ਸਿਉਂ ਦਾ ਡਰ, ਉਹ ਬੇੜਾ ਬੈਠਾ ਵਾਲਾ ਐ ਨਹੀਂ ਪਤਾ ਕਿੱਥੋਂ ਆ ਜੇ। ਆ ਪਹਿਲਾਂ ਘਰੇ ਆ ਕੇ ਦੇਖ ਲੈ, ਉਦੋਂ ਬਾਂਹ ਫੜ ਲਈ ਤੀ ਮਨਿੰਦਰ ਦੀ, ਉਦੋਂ ਕਿੰਨਾ ਆਪਣਾ ਕਾਰਜ ਉਹ ਖਰਾਬ ਕਰਿਆ। ਨਹੀਂ ਹੁਣ ਨੂੰ ਮਨਿੰਦਰ ਦਾ ਰਿਸ਼ਤਾ ਹੋ ਜਾਂਦਾ, ਇੰਨਾ ਚੰਗਾ ਟਿਕਾਣਾ ਮਿਲਿਆ ਸੀ ਆਪਾਂ ਨੂੰ।
ਮੇਰੀ ਗੱਲ ਸੁਣ, ਜੇ ਤਾਂ ਬਣੇ ਵੀ ਸ਼ਰਮ ਮਿੱਟੀ ਦਾ ਹੋਇਆ ਫੇਰ ਤਾਂ ਆਊਗਾ ਦੁਬਾਰੇ, ਨਹੀਂ ਜਿਹੜੇ ਲੋਟ ਉਹਦੀ ਭੈਣ ਆਪਣੇ ਕੋਲੇ ਬਹਿ ਕੇ ਚਾਹਾਂ ਪੀ ਕੇ ਤੇ ਉਹ ਪਿਘਲ ਕੇ ਗਈ ਆ ਨਾ। ਵੇਖ ਦੇਖ, ਜਦੋਂ ਮਨਿੰਦਰ ਨੇ ਚਾਰ ਕੁ ਗੱਲਾਂ ਕਹੀਆਂ ਨਾ, ਕਿਵੇਂ ਉਹ ਮੋਮ ਵਾਂਗੂ ਢਲ ਗਈ। ਤੇ ਜੇ ਉਹ ਆਪਦੀ ਭੈਣ ਦੀ ਗੱਲ ਮੰਨੂਗਾ ਨਾ, ਫੇਰ ਨਹੀਂ ਆਉਂਦਾ। ਉਹਦੀ ਭੈਣ ਨੂੰ ਉਹਦੀ ਸੱਚਾਈ ਸਾਰੀ ਸਾਹਮਣੇ ਆ ਗਈ ਤੇ ਆਪਣੀ ਬਣ ਗਈ ਨਾ ਉਹ। ਜਦੋਂ ਆਪਾਂ ਉਹਨੂੰ ਗੱਲਾਂ ਬਾਤਾਂ ਦੱਸੀਆਂ, ਵਧੀਆ ਬਹਿ ਕੇ ਸਾਰਿਆਂ ਨਾਲ ਦੁੱਖ ਸੁੱਖ ਕਰਕੇ ਗਈ, ਨਾਲੇ ਰੋਈ, ਨਾਲੇ ਉਹਨੇ ਮਨਿੰਦਰ ਦੇ ਸਿਰ ਤੇ ਹੱਥ ਜਾਂਦੀ ਨੇ ਧਰ ਕੇ ਵੀ ਇਹੀ ਗੱਲ ਆਖੀ ਵੀ ਲੈ ਐਦੂ ਪਹਿਲਾਂ ਜਿਹੜਾ ਕੁਛ ਹੋ ਗਿਆ ਹੋ ਗਿਆ, ਹੁਣ ਨਹੀਂ ਮੈਂ ਤੇਰੀ ਜ਼ਿੰਦਗੀ 'ਚ ਕੋਈ ਮਾੜਾ ਹੋਣ ਦਿੰਦੀ।
ਉਹ ਤਾਂ ਤੇਰੀ ਗੱਲ ਠੀਕ ਹੈ ਵੀ ਹਾਂ, ਉਹਨੇ ਮਨਿੰਦਰ ਦਾ ਬਹੁਤ ਦੁੱਖ ਸੁਣਿਆ। ਦੇਖੋ ਉਹ ਗੱਲਾਂ ਵੀ ਬਹੁਤ ਵਧੀਆ ਕਰਕੇ ਗਈ ਹੈਗੀ, ਪਰ ਕੀ ਉਹਦਾ ਭਰਾ ਉਹ ਜਿਹੜਾ ਕਿੱਕਰ ਹੈ ਉਹਦੀ ਮੰਨੂਗਾ ਕਿਤੇ? ਉਹ ਤਾਂ ਇੰਨਾ ਅੜਬ ਬੰਦਾ ਹੈਗਾ, ਪਹਿਲਾਂ ਵੀ ਉਹਦੇ ਨਾਲ ਕਿੰਨੀਆਂ ਬਣ ਗਈਆਂ। ਜੇ ਉਹਦੇ ਨਾਲ ਉਹਦੇ ਦੋ ਧੀਆਂ ਨੇ, ਜੇ ਉਹ ਮਾੜਾ ਮੋਟਾ ਸੋਚਣ ਵਾਲਾ ਹੁੰਦਾ ਨਾ, ਆਪਣੇ ਮਨਿੰਦਰ ਨੂੰ ਐਵੇਂ ਕਹਿੰਦੀ ਨਾ ਵੀ ਮੈਂ ਆਪਦੇ ਘਰ ਦੀ ਬਣਾਉਣਾ ਗਾ।
ਭਾਬੀ, ਪਹਿਲਾਂ ਉਹਨੂੰ ਉਹਦੀ ਭੈਣ ਦੀ ਸਹਿ ਸੀ ਪੂਰੀ। ਜਿੱਦੇ ਆਪਾਂ ਗਏ ਆ ਨਾ, ਕਾਣ ਗਏ ਆ ਤੇ ਦੇਖ ਭੋਗ ਵਾਲੇ ਦਿਨ ਇਹ ਗੱਲਬਾਤ ਹੋਈ ਆ ਸਾਰੀ ਮਨਿੰਦਰ ਵਾਸਤੇ, ਉਹਦੇ ਉਹਦੀ ਭੈਣ ਨਹੀਂ ਆਂਦੀ ਸੀ, ਆਂਦੀ ਇਹਦਾ ਇੱਥੇ ਹੀ ਹੱਕ ਆ, ਇੱਥੇ ਹੀ ਆਊਗੀ।
ਹਾਂ,
ਤੇ ਉਹਦੀ ਮਾਂ ਵੀ ਆਂਦੀ ਸੀ, ਹਜੇ ਮਾਂ ਘੱਟ ਆਂਦੀ ਸੀ, ਭੈਣ ਵਾਲਾ ਕਹਿੰਦੀ ਸੀ। ਤੇ ਹੁਣ ਭੈਣ ਉਹਦੀ ਆਪੇ ਉਹਨੂੰ ਲਿਆਊ, ਉਹ ਮੰਨਦਾ ਭੈਣ ਦੀ ਗੱਲ ਆ ਸਾਰੀ। ਇਹ ਵੀ ਤੂੰ ਗੱਲ ਆਪਦੇ ਦਿਮਾਗ 'ਚ ਫਿੱਟ ਕਰ ਲਾ ਵੀ ਹਾਂ ਸਹੀ ਕਹਿਣੀ ਹੈ ਤੂੰ।
ਇਹ ਤਾਂ ਤੇਰੀ ਗੱਲ ਠੀਕ। ਚਲੋ ਮੈਂ ਤਾਂ ਕਹਿੰਦੀ ਹਾਂ ਸਮਝੇ ਜਾਵੇ, ਆਪਣੀ ਧੀ ਦੀ ਜ਼ਿੰਦਗੀ ਸੌਖੀ ਟੱਪ ਜੂਗੀ ਜੇ ਉਹ ਕਿੱਕਰ ਨਾਮ ਦਾ ਗ੍ਰਹਿਣ ਨਾ ਚੱਕਿਆ ਜਾਵੇ ਇਹਦੀ ਜ਼ਿੰਦਗੀ ਚੋਂ।
ਟੱਪੂਗੀ, ਟੱਪੂ ਗਿਆ ਨਾ, ਤੈਨੂੰ ਆਖੀ ਤੇ ਜਾਨੀ ਹੈ ਖਹਿੜਾ ਵੀ ਆਪਣੀ ਮਨਿੰਦਰ ਨੇ ਛਡਾਇਆ। ਜੇ ਮਨਿੰਦਰ ਨਾ ਜਾ ਕੇ ਥਾਣੇ 'ਚ ਕਹਿੰਦੀ ਵੀ ਹਾਂ ਇਹਨੂੰ ਛੱਡ ਦਿਓ, ਤਾਂ ਸਾਰੀ ਉਮਰ ਉੱਥੇ ਚੱਕੀਆਂ ਪੀਂਦਾ ਉਹ ਜੇਲ੍ਹ 'ਚ ਬਹਿ ਕੇ।
ਆਪਣਾ ਪਰਿਵਾਰ ਇਹੋ ਜਿਹਾ ਹੈ, ਆਪਾਂ ਕਿਸੇ ਦਾ ਮਾੜਾ ਨਹੀਂ ਕਰ ਸਕਦੇ ਹੈਗੇ।
ਬਸ ਫਿਰ ਜਦੋਂ ਮਾੜਾ ਨਹੀਂ ਕਰਦੇ ਨਾ, ਆਪਣਾ ਵੀ ਮਾੜਾ ਨਹੀਂ ਹੁੰਦਾ। ਜਿਹੜਾ ਇਹ ਤੋਂ ਪਹਿਲਾਂ ਰੱਬ ਨੇ ਕਰਤਾ ਕਰਤਾ। ਇਹ ਜਿਹੜਾ ਰੱਬ ਹੈ ਨਾ, ਇਹ ਵੀ ਕਹਿੰਦੇ ਹੁੰਦੇ ਪ੍ਰੀਖਿਆ ਲੈਂਦਾ ਬੰਦੇ ਦੀ ਵੀ ਦੇਖਾਂ ਇਹ ਡੋਲਦੇ ਆ ਜਾਂ ਇਹ ਇਹਦੇ ਵਿੱਚ ਦੀ ਲੰਘਦੇ ਆ, ਜਿਹੜਾ ਮੈਂ ਦੁੱਖ ਸੁੱਖ ਦਿੰਦਾ। ਆਪਾਂ ਲੰਘਣ ਗਿੱਝੇ ਹੋਏ ਆ।
ਗੱਲ ਤਾਂ ਤੇਰੀ ਸਹੀ ਆ, ਪਰ ਇੱਕ ਗੱਲ ਹੈਗੀ ਆ, ਜਿਹੜਾ ਔਖਾ ਹੋਊਗਾ ਨਾ ਉਹਨੂੰ ਰੱਬ ਔਖਾ ਹੀ ਰੱਖਦਾ ਗਾ।
ਨਹੀਂ ਕੋਈ ਨਹੀਂ, ਬੰਦੇ ਸੁੱਖ ਚਾਹੀਦੀ ਹੈ, ਔਖਾ ਸੌਖਾ ਫਿਰ ਬੰਦੇ ਹੀ ਸਹਾਰਦੇ ਹੁੰਦੇ, ਪਸ਼ੂ ਤਾਂ ਸਹਾਰਦੇ ਨਹੀਂ। ਕੁਛ ਨਹੀਂ ਹੁੰਦਾ, ਜੋ ਉਹਨੂੰ ਮਨਜ਼ੂਰ ਹੈ। ਚੱਲ ਆ ਜਾ ਇੱਥੋਂ ਉੱਠ ਕੇ, ਇਹਨੂੰ ਹੁਣ ਹੱਥ ਨੇ ਕਰਦੀ ਲੋਟ।
ਬਸ ਆਉਣੀ ਆ, ਲੋਟ ਸਮਾਰਿਆ ਮਗਰ।
ਕਿੰਨਾ ਟਾਈਮ ਹੋ ਗਿਆ, ਹਜੇ ਤੱਕ ਬੱਸ ਨਹੀਂ ਆਈ। ਘਰੇ ਮਾਂ ਤੇ ਬਾਪੂ ਉਡੀਕਦੇ ਹੋਣੇ ਆ, ਉਹ ਟੈਨਸ਼ਨ ਕਰਦੇ ਹੋਣੇ ਆ। ਕੀ ਕਰਾਂ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੁਸੀਂ ਇੱਥੇ ਕਿਵੇਂ?
ਮੈਂ ਨਾ ਇੱਧਰ ਉਹ ਆਪਣੇ ਸਕੂਲ ਨਹੀਂ ਖੁੱਲਿਆ ਇੱਧਰ, ਮੈਂ ਤਾਂ ਉੱਥੇ ਇੰਟਰਵਿਊ ਦੇਣ ਗਈ ਸੀਗੀ।
ਹੂੰ।
ਵੈਸੇ ਮੈਂ ਸਿਲੈਕਟ ਹੋ ਗਈ ਉੱਥੇ, ਹੁਣ ਜੌਬ ਕਰੂੰਗੀ ਮੈਂ।
ਅੱਛਾ, ਮੈਂ ਤਾਂ ਆਪ ਉੱਥੇ ਸੀਗਾ।
ਤੁਸੀਂ ਉੱਥੇ ਕਿਵੇਂ?
ਉਹ ਮੈਂ ਤਾਂ ਆਪ ਸੁਬਾਹ ਦਾ ਗਿਆ ਹੋਇਆ ਸੀਗਾ, ਮੇਰੀ ਤਾਂ ਆਪ ਉੱਥੇ ਸਿਲੈਕਸ਼ਨ ਹੋ ਗਈ, ਡੀਪੀ ਮਾਸਟਰ ਲੱਗਿਆ ਮੈਂ ਉੱਥੇ।
ਅੱਛਾ, ਕੰਗ੍ਰੈਚੁਲੇਸ਼ਨ ਫਿਰ ਤਾਂ ਤੁਹਾਨੂੰ।
ਤੇ ਤੁਸੀਂ ਕਿਵੇਂ?
ਮੈਂ ਵੀ ਜੌਬ ਲਈ ਗਈ ਸੀ ਉੱਥੇ।
ਅੱਛਾ, ਹੋ ਗਈ ਸਿਲੈਕਸ਼ਨ?
ਹਾਂਜੀ ਹਾਂਜੀ, ਹੋ ਗਈ ਸਿਲੈਕਸ਼ਨ।
ਚਲੋ ਵਧੀਆ ਗੱਲ ਹੈ ਫਿਰ ਤਾਂ।
ਹਾਂ, ਤੇ ਮੈਨੂੰ ਤਾਂ ਨਾ ਘੰਟਾ ਹੋ ਗਿਆ ਉਧਰੋਂ ਆਏ ਨੂੰ, ਤਾਂ ਹੀ ਨਹੀਂ ਮੈਂ ਤੁਹਾਨੂੰ ਦੇਖਿਆ।
ਤੇ
ਬੱਸ ਹੀ ਨਹੀਂ ਆ ਰਹੀ ਪਿੰਡ ਵਾਲੀ, ਤਾਂ ਹੀ ਮੈਂ ਇੱਥੇ ਬੈਠੀ ਸੀ ਕਦੋਂ ਦੀ।
ਮੈਂ ਤਾਂ ਸੁਬਾਹ ਦਾ ਹੀ ਉੱਥੇ ਸੀਗਾ।
ਅੱਛਾ, ਫਿਰ ਪਤਾ ਨਹੀਂ ਲੱਗਿਆ ਹੋਣਾ।
ਹਾਂ, ਠੀਕ ਹੈ ਠੀਕ ਹੈ। ਇਹ ਬੱਸ ਨਹੀਂ ਆ ਰਹੀ ਤਾਂ ਫਿਰ ਤੁਹਾਨੂੰ ਮੈਂ ਛੱਡ ਆਉਣਾ, ਤੁਸੀਂ ਚੱਲੋ।
ਨਹੀਂ ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਰੁਕ ਕੇ ਆ ਜੂਗੀ ਬੱਸ, ਬੱਸ ਤੇ ਜਾਊਂਗੀ ਮੈਂ।
ਉਹ ਮਾਮੀ ਫਿਰ ਕੀ ਹੁੰਦਾ ਹੈ, ਕੁਝ ਨਹੀਂ ਹੁੰਦਾ, ਤੁਸੀਂ ਬੈਠੋ, ਮੈਂ ਇੱਕ ਮਿੰਟ 'ਚ ਤੁਹਾਨੂੰ ਛੱਡ ਆਉਂਗਾ। ਹੈ ਨਾਲੇ ਹੁਣ ਤਾਂ ਤੁਸੀਂ ਕਿਹੜਾ ਮੇਰੇ ਨਾਲ ਅਣਜਾਣ ਬੰਦੇ ਨਾਲ ਜਾ ਰਹੇ ਹੋ, ਆਪਾਂ ਤਾਂ ਜਾਣਦੇ ਹਾਂ ਇੱਕ ਦੂਜੇ ਨੂੰ।
ਹਮ, ਪਰ ਕਈ ਵਾਰ ਨਾ ਲੋਕ ਗਲਤ ਸੋਚ ਲੈਂਦੇ ਆ, ਲੋਕਾਂ ਬਾਰੇ ਸੋਚਣਾ ਪੈਂਦਾ, ਨਾਲੇ ਬਾਕੀ ਮੇਰੇ ਮਾਂ ਪਿਓ ਦੀ ਇੱਜ਼ਤ ਆ, ਐਵੇਂ ਲੋਕ ਮਿੰਟਾਂ 'ਚ ਲਾ ਦੇਣਗੇ।
ਉਹ ਮਾਮੀ ਤੁਸੀਂ ਫਿਕਰ ਕਿਉਂ ਕਰਦੇ ਹੋ? ਹੈ ਗਰਮੀ ਹੈਗੀ ਹੈ, ਕਿਸੇ ਨੇ ਨਹੀਂ ਦੇਖਣਾ, ਸਾਰੇ ਜਾਣੇ ਸੁੱਤੇ ਪਏ ਹੋਣਗੇ, ਤੁਸੀਂ ਚੱਲੋ, ਫਿਕਰ ਨਾ ਕਰੋ। ਨਾਲੇ ਹੁਣ ਆਪਾਂ ਤਾਂ ਇੱਕ ਸਕੂਲ ਦੇ ਵਿੱਚ ਪੜ੍ਹਾਇਆ ਕਰਾਂਗੇ, ਉੱਥੇ ਤੁਹਾਨੂੰ ਮੈਂ ਛੱਡਿਆ ਕਰੂੰਗਾ, ਲੈ ਜਾਇਆ ਕਰੂੰਗਾ।
ਨਹੀਂ ਨਹੀਂ, ਐਂ ਤਾਂ ਕੋਈ ਨਾ, ਅੱਜ ਹੀ ਬੱਸ ਲੇਟ ਸੀ, ਫਿਰ ਤਾਂ ਬੱਸ ਤੇ ਆ ਜਾਇਆ ਕਰੂੰ।
ਤਾਂ ਹੀ ਤਾਂ ਮੈਂ ਕਹਿਣਾ ਤੁਹਾਨੂੰ ਵੀ ਹੁਣ ਇੱਥੇ ਖੜੇ ਹੋ, ਗਰਮੀ ਹੈਗੀ ਹੈ, ਚੱਲੀਏ, ਆਜੋ। ਮੈਨੂੰ ਪਤਾ ਹੁੰਦਾ ਮੈਂ ਤੁਹਾਨੂੰ ਸਕੂਲ 'ਚ ਹੀ ਲੈ ਆਉਂਦਾ, ਆਪਾਂ ਉੱਥੇ ਮਿਲੇ ਹੀ ਨਾ ਬਾਈ ਚਾਂਸ।
ਹਾਂ।
ਦੇਖ ਲੈ ਆ ਵੇਲਾ ਹੋ ਗਿਆ, ਹਜੇ ਤਿੱਕਰ ਨਹੀਂ ਆਈ ਕੁੜੀ। ਭੁੱਖੀ ਤੇ ਆਈ ਤੜਕੇ ਦੀ ਗਈ ਹੈ ਜਵਾਕੜੀ।
ਮੇਰਾ ਤਾਂ ਆਪ ਚਿੱਤ ਘਬਰਾਈ ਜਾਂਦਾ ਗਾ। ਮੈਂ ਤਾਂ ਕਿਹਾ ਸੀ ਦੋ ਰੋਟੀਆਂ ਨਾਲ ਲੈ ਜਾ, ਪਰੌਂਠੇ ਬਣਾ ਦਨੀ ਆ, ਚੱਲ ਉਹ ਲੈ ਜਾ ਉੱਥੇ ਖਾ ਲੂਗੀ। ਲੈ ਕੇ ਨਹੀਂ ਗਈ, ਕਾਹਲ ਚ ਗਈ ਹੈਗੀ।
ਆ ਚਾਹ ਲੈ ਲਓ।
ਨਹੀਂ, ਆਪ ਤਾਂ ਕਈ ਵਾਰੀ ਚਾਹ ਪੀ ਲਈ, ਰੋਟੀ ਵੀ ਖਾ ਲਈ ਹੈ। ਉਹ ਜਵਾਕੜੀ ਤੜਕੇ ਦੀ ਭੁੱਖੀ ਤੁਰੀ ਫਿਰਦੀ ਹੈਗੀ, ਨਾਲੇ ਹੁਣ ਤੱਕ ਆਈ ਨਹੀਂ ਹੈਗੀ। ਕਦੋਂ ਦੀ ਡਿੱਕੀ ਜਾਂਦੇ ਆਗੇ ਬੈਠੇ।
ਉਹੀ ਤਾਂ ਮੈਂ ਕਹਿਣੀ ਆ, ਅੱਜ ਤਾਂ ਕੋਈ ਆਈ ਪਤਾ ਕਰਨ ਗਈ ਸੀ, ਤੈਨੂੰ ਤਾਂ ਕਰਮ ਦੱਸ ਕੇ ਹੀ ਗਈ ਹੋਊਗੀ ਵੀ ਆ ਮੇਰੇ ਕੰਮ ਕੁੰਮ ਬਣ ਜੇ ਕੋਈ। ਅੱਜ ਕਿਹੜਾ ਕੋਈ ਆਇਆ ਵੀ ਉਹਨੂੰ ਜਾਣ ਸਾਰ ਹੀ ਮਿਲ ਗਿਆ ਕੰਮ।
ਉਹ ਤਾਂ ਨਾ ਗੱਲ ਭੂਆ ਜੀ ਆਏ ਆ ਕਿ ਵੀ ਜੇ ਉੱਥੇ ਟਾਈਮ ਵੀ ਲੱਗ ਜਾਂਦਾਗਾ।
ਹਾਂ, ਲੈ ਇੰਨਾ ਟਾਈਮ ਲੱਗ ਜਾਂਦਾ। ਮੈਨੂੰ ਤਾਂ ਜਿਹੜੀ ਗੱਲ ਦਾ ਡਰ ਆ ਬਸ ਉਹੀ ਡਰ ਹੈਗਾ। ਮੇਰੇ ਤਾਂ ਚਿੱਤ ਉੱਥੇ ਹੀ ਘਬਰਾਈ ਜਾਂਦਾ ਹੈਗਾ, ਕਿਤੇ ਉਹ ਬੇੜਾ ਬੈਠੇ ਵਾਲਾ ਕਿੱਕਰ ਸੂਈ ਨਾ ਆ ਜੇ ਕਿਤੇ।
ਨਹੀਂ, ਚੰਗਾ ਸੋਚਿਆ ਕਰ।
ਉਹਨੂੰ ਕੀ ਪਤਾਗਾ ਵੀ ਉਹ ਉੱਥੇ ਗਈ ਹੈਗੀ।
ਪੁੱਤ ਮੇਰੀ ਗੱਲ ਸੁਣ, ਜਦੋਂ ਆਪਾਂ ਉਦੋਂ ਸਾਗਣ ਦਾ ਕਰਦੇ ਸੀ ਉਦੋਂ ਕਿਸੇ ਨੇ ਦੱਸਿਆ ਸੀ ਉਹਨੂੰ? ਉਦੋਂ ਵੀ ਆ ਟਪਕਿਆ ਸੀ ਉਹ ਤਾਂ।
ਨਹੀਂ ਕੋਈ ਨਹੀਂ, ਹੁਣ ਤਾਂ ਨਹੀਂ ਆਊਗਾ, ਉਦੋਂ ਤਾਂ ਜਿਹੜਾ ਆ ਗਿਆ ਆ ਗਿਆ। ਚੰਗੀ ਸੋਚ ਸੋਚੀ ਦੀ ਹੁੰਦੀ ਹੈ ਹਮੇਸ਼ਾ, ਮਾੜਾ ਨਾ ਸੋਚਿਆ ਕਰ, ਫਿਰ ਮਾੜਾ ਹੀ ਹੁੰਦਾ ਹੁੰਦਾ। ਰੱਬ ਪਰਮਾਤਮਾ ਤੇ ਰੱਖ ਭਰੋਸਾ।
ਪਹਿਲਾਂ ਤਾਂ ਦੇਖੋ ਜਦੋਂ ਆਪਾਂ ਪਹਿਲਾਂ ਘਰੋਂ ਗਈ ਆ ਉਦੋਂ ਆਪਾਂ ਸਾਰੇ ਕਿਵੇਂ ਕਰੀ ਗਏ। ਮੇਰੀ ਗੱਲ ਸੁਣੋ, ਮਾੜਾ ਜਿਹਾ ਨਾ ਹੌਸਲਾ ਰੱਖੋ, ਕੋਈ ਗੱਲ ਨਹੀਂ, ਵਾਹਿਗੁਰੂ ਸਾਰਾ ਕੁਝ ਸੈੱਟ ਕਰੂ। ਹੁਣ ਉਹ ਕਿਹੜਾ ਨਿਆਣੀ ਹੈਗੀ ਵੀ ਕਿਤੇ ਰੁਲ ਜੂਗੀ।
ਕਦੋਂ ਦੀ ਦੇਖੀ ਜਾਂਦੀ ਆ, ਹੁਣ ਤੱਕ ਨਹੀਂ ਆਈ ਹੈਗੀ। ਲੈ ਦੇਖ ਆ ਆਉਂਦਾ।
ਬੱਸ ਵੀ ਲੰਘ ਗਈ।
ਆ ਮੁੰਡੇ ਨੂੰ ਵੀ ਕਿਹਾ ਤੀ ਵੀ ਨਾਲ ਵਗ ਜਾ, ਇੱਥੇ ਵੀ ਗੇੜੇ ਦੇਈ ਜਾਂਦਾ।
ਕੀ ਕਿਹਾ ਸੀਗਾ? ਕੀ ਹੋ ਗਿਆ?
ਵੇ
ਪੁੱਤ ਤੂੰ ਨਾਲ ਵਗ ਜਾਂਦਾ ਮਨਿੰਦਰ ਦੇ।
ਅਗੇ ਵਗ ਜਾਂਦਾ ਨਾਲ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀਗਾ ਇਹਨਾਂ ਨੂੰ, ਨਾਲੇ ਭੂਆ ਨੂੰ ਕਿਹਾ ਸੀ, ਨਾਲੇ ਕੰਮੋਂ ਨੂੰ ਵੀ ਨਾ ਤੋਰ ਭਾਈ ਨਾ ਤੋਰੋ, ਕੀ ਕਰਾਉਣਾ ਉਹ ਤੋਂ ਡਿਊਟੀ ਕਰਵਾ ਕੇ।
ਹਾਂ,
ਵੇ ਕੋਈ ਨਹੀਂ, ਬੱਚੇ ਦਾ ਮਨ ਬਦਲ ਜਾਂਦਾ ਹੁੰਦਾ ਡਿਊਟੀ ਕਰਾਉਣ ਨੂੰ। ਆਪਣੀ ਕੁੜੀ ਆਏ ਨਹੀਂ ਹੈਗੀ, ਪੜ੍ਹੀ ਲਿਖੀ ਕੁੜੀ ਹੈਗੀ, ਪੂਰੀ ਸਮਝਦਾਰ ਆ। ਫਿਕਰ ਤਾਂ ਇਹ ਹੈ ਵੀ ਚੱਲ ਆ ਜੇ ਆਪਾਂ ਨੂੰ ਗੱਲਬਾਤ ਤਾਂ ਦੱਸ ਦੇ ਵੀ ਕੀ ਬਣਿਆ। ਹੁਣ ਉਹਦੇ ਕੰਮ ਦੀ ਵੀ ਢੀਕ ਆ ਸਾਰਿਆਂ ਨੂੰ ਆਪਾਂ ਨੂੰ।
ਉਹ ਭੂਆ ਫਿਰ ਫਿਕਰ ਕਾਹਦਾ ਗਾ? ਨਾਲੇ ਤੈਨੂੰ ਸਾਰਾ ਕੁਝ ਪਤਾ ਹੈ ਵੀ ਪੜ੍ਹੀ ਲਿਖੀ ਆ, ਸਮਝਦਾਰ ਆ ਗਈ, ਆ ਜੂਗੀ। ਜਦੋਂ ਤੁਹਾਨੂੰ ਮੈਂ ਤੜਕੀ ਕਿਹਾ ਸੀਗਾ ਵੀ ਰਹਿਣ ਦਿਓ, ਕੀ ਕਰਾਉਣਾ ਡਿਊਟੀ ਕਰਵਾ ਕੇ।
ਓਹੋ, ਇੰਨਾ ਰੌਲਾ ਕਾਹਦੇ ਵਾਸਤੇ ਪਾਇਆ? ਸ਼ਾਂਤ ਹੋ ਜਾਓ, ਪਾਣੀ ਪੂਣੀ ਤਾਂ ਪੀ ਲਓ, ਖੇਤੋਂ ਆਏ ਹੋ।
ਉਹ ਬਸ ਯਾਰ ਮੈਂ ਪੀ ਕੇ ਆਇਆ ਪਾਣੀ, ਇੱਥੇ ਸਬੀਲ ਲੱਗੀ ਵੀ ਸੀ।
ਨਾਲ ਜਿਹੜਾ ਫਿਕਰ ਹੁੰਦਾ ਪੁੱਤ, ਫਿਕਰ ਤਾਂ ਤਾਂ ਹੁੰਦਾ ਵੀ ਘਰੋਂ ਕੱਲੀ ਗਈ ਹੈਗੀ, ਤੂੰ ਨਾਲ ਵਗ ਜਾਂਦਾ ਆ ਇੱਕ ਦਿਨ ਖੇਤ ਦਾ ਛੱਡ ਦਿੰਦਾ, ਆਥਣੇ ਕਰੇ ਆਉਂਦਾ ਖੇਤ ਦਾ ਜਿਹੜਾ ਕੰਮ ਰਹਿੰਦਾ ਸੀਗਾ।
ਮਾਂ ਐ ਕਿਵੇਂ ਖੇਤ ਦਾ ਛੱਡ ਦਿੰਦਾ? ਆ ਗਰਮੀ ਦਾ ਟਾਈਮ ਆ, ਮਸਾਂ ਦਾ ਮੋਟਰ ਪਾਣੀ ਪੂਰਾ ਕਰਦੀ ਹੈਗੀ, ਪਾਣੀ ਨੂੰ ਲਾਉਣ ਨੂੰ ਰਹਿਣ ਦਿੰਦਾ, ਫਿਰ ਮੈਂ ਉਧਰ ਵਗ ਜਾਂਦਾ ਬੇਫਜ਼ੂਲ ਕੰਮਾਂ 'ਚ ਹਨਾ।
ਨਹੀਂ,
ਤੁਸੀਂ ਤਾਂ ਨਾ ਜਵਾਕਾਂ ਵਾਂਗੂ ਕਰੀ ਜਾਂਦੇ ਹੋ, ਜਿਵੇਂ ਨਿੱਕੀ ਜਿਹੀ ਜਵਾਕੜੀ ਹੁੰਦੀ ਆ ਵੀ ਤੂੰ ਉਹ ਰੁਲ ਜੂਗੀ, ਤੁਹਾਨੂੰ ਤਾਂ ਫਿਕਰ ਹੈਗਾ।
ਨਾਲੇ ਮੇਰੀ ਗੱਲ ਸੁਣ, ਜੇ ਉਹਨੂੰ ਨੌਕਰੀ ਮਿਲ ਗਈ ਸੁੱਖੀ ਸਾਂਦੀ ਮਿਲ ਹੀ ਜਾਵੇ, ਜਦੋਂ ਜਵਾਕੜੀ ਗਈ ਫਿਰ ਇਹ ਰੋਜ਼ ਤਾਂ ਨਹੀਂ ਜਾਇਆ ਕਰੂ ਉਹਦੇ ਨਾਲ, ਜਾਊ ਤਾਂ ਕੱਲੀ ਅਕਸਰ।
ਨਹੀਂ ਉਹ ਤਾਂ ਕੱਲੀ ਜਾਊ ਤੇਰੀ ਮੰਨਦੀ ਆ, ਪਰ ਨੌਕਰੀ ਕਰਕੇ ਕਰਨਾ ਕੀ ਸੀਗਾ ਹੈ? ਆਪਣੇ ਘਰੇ ਕਾਹਦੀ ਘਾਟ ਆ? ਤੁਸੀਂ ਨਹੀਂ ਹਟਦੀਆਂ ਹੈਗੀਆਂ ਦੋਏ ਜਾਣੀਆਂ।
ਲੈ ਪੜ੍ਹੀ ਲਿਖੀ ਹੈਗੀ, ਫਿਰ ਉਹਨੂੰ ਘਰੇ ਬਿਠਾ ਲਓ, ਹੱਦ ਹੋ ਗਈ ਹੈਗੀ। ਕਿਸੇ ਦਾ ਤਾਂ ਸ਼ੌਂਕ ਪੂਰਾ ਹੋਣ ਦੋ। ਮੇਰੀ ਗੱਲ ਸੁਣੋ, ਨਾਲੇ ਉਹ ਇੱਕੋ ਗੱਲ ਹੀ ਕਹਿੰਦੀ ਹੁੰਦੀ ਸੀ, ਭਾਬੀ ਜੇ ਹਜੇ ਮੈਨੂੰ ਨਾ ਵਿਆਹੁੰਦੇ, ਮੈਂ ਤਾਂ ਕੋਈ ਜੌਬ ਕਰਨੀ ਸੀ। ਚਲ ਹੁਣ ਉਹਦੀਆਂ ਆਸਾਂ ਪੂਰੀਆਂ ਹੋ ਜਾਣਗੀਆਂ।
ਓਏ ਅਸੀਂ ਕੋਈ ਮਾੜਾ ਨਹੀਂ ਸੋਚਦੇ, ਮਾੜਾ ਮੋਟਾ ਇਹ ਸਮਝ ਲੈ ਵੀ ਕਿਹੋ ਜੀ ਬੀਤ ਕੇ ਹਟੀ ਆ, ਜੇ ਕੋਈ ਰਾਹ 'ਚ ਗੱਲਬਾਤ ਹੋ ਗਈ ਕੌਣ ਜ਼ਿੰਮੇਵਾਰ ਆ?
ਜੇ ਮਾੜਾ ਸੋਚੋਗੇ ਨਾ ਮਾੜਾ ਹੀ ਹੋਊਗਾ, ਚੰਗਾ ਸੋਚ ਲਓ। ਪਹਿਲਾਂ ਹੀ ਜਦੋਂ ਕਹੀਏ ਨਾ ਹਾਏ ਆਏ ਨਾ ਹੋ ਜੇ, ਹਾਏ ਆਏ ਨਾ ਹੋ ਜੇ।
ਚੱਲ ਪੁੱਤ ਚੁੱਪ ਕਰ, ਆਪਣੀ ਮੰਨਣੀ ਤਾਂ ਹੈ ਨਹੀਂ ਉਹਨਾਂ ਨੇ।
ਨੀ ਤੂੰ ਚਾਹ ਲਿਆ ਦੇ ਇਹਨੂੰ ਜਾ। ਕੋਈ ਨਹੀਂ, 12 ਸਾਲ ਡੰਡੇ ਖਾਦੇ ਉਹਨੇ ਵੀ, ਮਾਸਟਰਾਂ ਤੋਂ ਕੋਈ ਪੈ ਦੇ ਉਹਦੀ ਕਦਰ। ਜਾਂ ਚਾਹ ਲਿਆ ਦੇ।
ਕੱਖ ਪੱਠੇ ਪਾਤੇ?
ਆਹੋ ਪਾ ਤੇ ਸਾਰਾ ਕੁਝ ਕਰਤਾ, ਕੱਖ ਪਾ ਤੇ ਤੇ ਸਭ ਨੂੰ ਨਿਮੇੜਤਾ, ਪਾਣੀ ਧਾਣੀ ਦਾ ਵੀ ਨਿਮੇੜਤਾ।
ਬਸ ਇੱਥੇ ਰੋਕ ਦੇ, ਇੱਥੇ ਰੋਕ ਦੇ।
ਮਾਮੀ ਘਰੇ ਛੱਡਿਆ ਆਉਣਾ ਮੈਂ।
ਨਹੀਂ ਨਹੀਂ, ਬਸ ਇੱਥੇ ਰੋਕ ਦੇ, ਫਿਰ ਐਵੇਂ ਆ ਕੋਈ ਦੇਖ ਲੂਗਾ ਨਾ, ਮੁੜ ਕੇ ਲੋਕ ਸੌ ਗੱਲਾਂ ਬਣਾਉਂਦੇ ਆ।
ਕੁਛ ਨਹੀਂ ਹੁੰਦਾ ਮਾਮੀ, ਐਂ ਕੀ ਹੁੰਦਾ ਹੈ?
ਨਹੀਂ ਨਹੀਂ, ਮੇਰੇ ਘਰ ਦੇ ਲੜਨਗੇ, ਮੈਂ ਬਸ ਇੱਥੋਂ ਹੀ ਵਗ ਜੂ, ਕੋਈ ਨੇੜੇ ਹੀ ਹੁਣ ਤਾਂ ਮੇਰਾ ਘਰ।
ਉਹ ਫਿਰ ਕੀ ਹੁੰਦਾ ਮਾਮੀ, ਮੈਂ ਛੱਡਿਆ ਆਉਣਾ, ਕੋਈ ਨਹੀਂ ਦੇਖਦਾ, ਨਾਲੇ ਦੁਪਹਿਰਾ ਤਾਂ ਹੈਗਾ, ਕਿਸੇ ਨੇ ਕੀ ਦੇਖਣਾ, ਸਾਰੇ ਸੁੱਤੇ ਪਏ ਹੋਣਗੇ।
ਇੱਕ ਪਲੀਜ਼ ਮੈਨੂੰ ਵਾਰ-ਵਾਰ ਨਾ ਮਾਮੀ ਨਾ ਕਿਹਾ ਕਰ। ਮੇਰਾ ਰਿਸ਼ਤਾ ਜਿਹੜੇ ਟਾਈਮ ਤੇਰੇ ਮਾਮੇ ਨਾਲ ਸੀਗਾ ਹਰਪ੍ਰੀਤ ਨਾਲ, ਉਹਨਾਂ ਟਾਈਮ ਹੀ ਸੀ, ਹੁਣ ਉਹ ਨਹੀਂ ਹੈਗਾ ਤੇ ਕੋਈ ਰਿਸ਼ਤਾ ਨਹੀਂ ਹੈਗਾ ਮੇਰਾ ਤੇਰੇ ਨਾਲ। ਤੂੰ ਮੈਨੂੰ ਮਨਿੰਦਰ ਕਹਿ ਲਿਆ ਕਰ।
ਠੀਕ ਆ ਮਾਮੀ।
ਫਿਰ ਮਾਮੀ?
ਠੀਕ ਹੈ ਮਨਿੰਦਰ ਜੀ, ਚੱਲ ਕੋਈ ਗੱਲ ਨਹੀਂ।
ਜੀ ਵੀ ਨਾ ਕਿਹਾ ਕਰੋ, ਤੁਸੀਂ ਮਨਿੰਦਰ ਹੀ ਕਹਿ ਲਿਆ ਕਰੋ। ਨਾਲੇ ਹੁਣ ਆਪਾਂ ਇੱਕ ਥਾਂ ਤੇ ਤਾਂ ਕੰਮ ਕਰਦੇ ਆ, ਰੋਜ਼ ਮਿਲਣਾ ਉੱਥੇ, ਆਪਣੇ ਸਾਰੇ ਰਿਸ਼ਤੇ ਨਾਤੇ ਭੁਲਾ ਕੇ ਫੇਰ ਹੀ ਉੱਥੇ ਕੰਮ ਕਰਨਾ ਪਊਗਾ। ਜੇ ਆਹ ਰਿਸ਼ਤੇ ਨਾਤੇ ਵਿੱਚ ਰੱਖਾਂਗੇ ਫਿਰ ਕੰਮ ਨਹੀਂ ਹੁੰਦਾ ਆਪਣੇ ਤੋਂ।
ਉਹ ਤਾਂ ਗੱਲ ਹੈਗੀ ਆ ਮਨਿੰਦਰ, ਚੱਲ ਕੋਈ ਗੱਲ ਨਹੀਂ। ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਜੇ ਕੋਈ ਵੀ ਦਿੱਕਤ ਹੁੰਦੀ ਹੈ ਮੈਨੂੰ ਦੱਸ ਦਿਆ ਕਰ, ਹੈਂ। ਜੇ ਕੋਈ ਵੀ ਉੱਥੇ ਮੰਨ ਲਾ ਕੰਮ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਤੇ ਮੈਂ ਤੁਹਾਨੂੰ ਛੱਡ ਆਇਆ ਕਰੂੰਗਾ, ਲੈ ਆਇਆ ਕਰੂੰਗਾ।
ਨਾ ਨਾ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦਿਆ ਕਰੂੰ। ਬਾਕੀ ਆਪਾਂ ਇੱਕੋ ਉਮਰ ਦੇ ਹੈਗੇ ਆ ਤੇ ਥੋੜਾ ਜਿਹਾ ਜੇ ਆਪਾਂ ਇੱਕ ਦੂਜੇ ਨਾਲ ਬੋਲ ਬਾਣੀ ਉਸ ਹਿਸਾਬ ਨਾਲ ਰੱਖੀਏ ਤਾਂ ਵਧੀਆ ਹੈ।
ਕੋਈ ਗੱਲ ਨਹੀਂ ਮਨਿੰਦਰ, ਜਿਵੇਂ ਤੂੰ ਕਹੇਂਗੀ ਮੈਂ ਉਵੇਂ ਬੋਲੂੰਗਾ, ਹੈਂ।
ਬਸ ਠੀਕ ਹੈ, ਫਿਰ ਹੁਣ ਮੈਂ ਜਾਵਾਂ, ਕੋਈ ਦੇਖ ਲੂ ਨਾ ਮੁੜ ਕੇ, ਤੁਹਾਨੂੰ ਪਤਾ ਵੀ ਸੌ ਸੌ ਗੱਲਾਂ ਲੋਕ ਕਰਦੇ ਆ। ਬਾਕੀ ਹੁਣ ਮੇਰੇ ਤੇ ਹਾਲਾਤ ਵੀ ਕਿਹੋ ਜਿਹੇ ਚੱਲੀ ਜਾਂਦੇ ਆ।
ਚੱਲ ਕੋਈ ਗੱਲ ਨਹੀਂ, ਤੂੰ ਉਸ ਗੱਲ ਦੀ ਫਿਕਰ ਨਾ ਕਰਿਆ ਕਰ, ਹੈਂ। ਬਾਕੀ ਕੋਈ ਨਹੀਂ, ਹੁਣ ਤਾਂ ਆਪਾਂ ਮਿਲਦੇ ਹੀ ਰਹਾਂਗੇ। ਕੱਲ ਨੂੰ ਮਿਲਦੇ ਆ ਸਕੂਲ 'ਚ। ਓਕੇ, ਜੇ ਕਹਿੰਦੀ ਆ ਤਾਂ ਛੱਡ ਆਉਣਾ
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਤੁਰ ਕੇ ਵਗ ਜੂੰਗੀ।
ਮੈਂ। ਠੀਕ ਹੈ।
ਦੇਖ ਲੈ ਕਿੰਨਾ ਟਾਈਮ ਹੋ ਗਿਆ।
ਆ ਜੂਗੀ ਭਾਬੀ, ਬੱਸ ਆਉਣ ਵਾਲੀ ਹੋਊਗੀ ਹੁਣ। ਹੁਣ ਆਪਾਂ ਕਿਹੜਾ ਰੋਜ਼ ਬੱਸਾਂ ਤੇ ਜਾਂਦੇ ਹਾਂ, ਕੀ ਪਤਾ ਆਪਾਂ ਨੂੰ ਟਾਈਮਾਂ ਟੂਮਾਂ ਦਾ ਇੰਨਾ ਪਤਾ ਨਹੀਂ ਨਾ।
ਹਾਂ।
ਲੈ ਆ ਗਈ।
ਮਨਿੰਦਰ।
ਕੀ ਹੋ ਗਿਆ ਪੁੱਤ?
ਆ ਗਈ? ਇੰਨਾ ਟਾਈਮ ਲਾਤਾ।
ਆ ਬੱਸ ਲੰਘ ਗਈ ਸੀ ਵੀਰੇ ਮੇਰੀ।
ਲੈ ਫਿਕਰ ਕਰੀ ਜਾਂਦੀਆਂ ਸੀ, ਮੈਂ ਤੁਹਾਨੂੰ ਆਪ ਨੂੰ ਹੀ ਕਿਹਾ ਸੀਗਾ ਵੀ ਭਾਈ ਕੋਈ ਗੱਲਬਾਤ ਹੋ ਗਈ ਹੋਣੀ ਹੈ ਜੀ।
ਤੇਰੀ ਬੀਬੀ ਤਾਂ ਕਦੋਂ ਦੀ ਡਿੱਕੀ ਜਾਂਦੀ ਆ ਵੀ ਕੁੜੀ ਨਹੀਂ ਆਈ, ਕੁੜੀ ਨਹੀਂ ਆਈ। ਪਹਿਲੀ ਵਾਰ ਬਾਹਰ ਗਈ ਹੈ ਇਕੱਲੀ।
ਹੋਰ।
ਬਾਪੂ, ਮੇਰੇ ਨਾਲ ਬੱਸ ਲੰਘ ਗਈ, ਬਸ ਥੋੜੇ ਮਿੰਟ ਪਿੱਛੇ ਲੇਟ ਹੋ ਗਈ ਮੈਂ ਵੀ।
ਅੱਛਾ।
ਤੇ ਪੁੱਤ ਦੱਸ ਜੀ ਕਾਹਤੋਂ ਹੈਗੀ ਤੂੰ?
ਬਸ ਉਹੀ ਹੋ ਗਿਆ ਜਿਹੜਾ ਨਹੀਂ ਹੋਣਾ ਸੀਗਾ।
ਚੱਲ ਕੋਈ ਨਾ ਪੁੱਤ, ਫਿਰ ਕੀ ਹੋ ਗਿਆ, ਜੇ ਹੁਣ ਨਹੀਂ ਬਣਿਆ ਕੰਮ ਤਾਂ ਅਗਲੀ ਵਾਰੀ ਸਹੀ। ਹੈਂ?
ਮੇਰੇ ਨਾਲ ਨਾ ਕਲੇਸ਼ ਕਰੀ ਹੁਣ ਕਿ ਤੂੰ।
ਨੌਕਰੀ ਮਿਲ ਗਈ ਮੈਨੂੰ।
ਅੱਛਾ, ਚੱਲ ਵਧਾਈਆਂ ਬਹੁਤ
ਹਾਏ ਮੈਂ ਮਰ ਜਾ।
ਅੱਛਾ,
ਬਹੁਤ।
ਵਧਾਈਆਂ ਮੇਰੀ ਧੀ ਨੂੰ।
ਕੀ ਕਹਿੰਦੇ ਆ ਉਹ?
ਆ ਗਈ ਮਨਿੰਦਰ?
ਕਹਿੰਦੇ ਬਈ ਬਹੁਤ ਹੁਸ਼ਿਆਰ ਕੁੜੀ ਐ, ਅਸੀਂ ਤਾਂ ਇਹੀ ਮਾਸਟਰਨੀ ਰੱਖਣੀ ਆ।
ਹਾਂ ਹਾਂ,
ਤੇ ਹੋਰ। ਹਾਂ ਭੂਆ, ਸਾਰਾ ਕੁਝ ਨਾ ਤੇਰੇ ਕਰਕੇ ਹੋਇਆ। ਜੇ ਤੂੰ ਮੇਰਾ ਸਾਥ ਨਾ ਦਿੰਦੀ ਤਾਂ ਸ਼ਾਇਦ ਮੈਨੂੰ ਨੌਕਰੀ ਨਾ ਹੀ ਮਿਲਦੀ ਇਹ।
ਨਾ ਪੁੱਤ, ਇਹ ਤੇਰੇ ਕਰਮਾਂ 'ਚ ਲਿਖੀ ਸੀ ਨੌਕਰੀ, ਮੈਂ ਕੌਣ, ਰੱਬ ਨੇ ਦਵਾਈ ਹੈ।
ਚੱਲ ਸ਼ੁਕਰ ਆ ਇਹਨੂੰ ਨੌਕਰੀ ਮਿਲ ਗਈ, ਨਹੀਂ ਮੈਨੂੰ ਕਹੀ ਜਾਣਾ ਸੀ ਇਹਨੇ ਕਲੇਸ਼ ਪਾ ਕੇ ਤੋਰਿਆ ਇਹਨੇ।
ਤੇ ਹੋਰ ਮੈਂ ਕਹਿਣੀ ਸੀ ਕਿ ਤੂੰ ਨੰਨਾ ਪਾਇਆ ਤਾਂ ਹਰ ਇੱਕ ਕੰਮ 'ਚ ਨੰਨਾ ਪਾਉਣੀ ਹੁੰਦਾ, ਤਾਂ ਮੇਰੀ ਕਿਸਮਤ ਚੰਗੀ ਐ ਜਿਹੜੀ ਨੌਕਰੀ ਮਿਲ ਗਈ ਮੈਨੂੰ।
ਸ਼ੁਕਰ ਆ ਪਰਮਾਤਮਾ।
ਉਹ ਚਲੋ ਆਇਆ ਕਰੋ ਹੁਣ ਫਿਰ, ਸੁੱਖ ਨਾਲ ਕੁੜੀ ਨੌਕਰੀ ਲੱਗ ਗਈ ਹੈ, ਮਿੱਠਾ ਮੁੱਠਾ ਬਣਾ ਲਓ ਘਰੇ, ਸ਼ਗਨ ਹੁੰਦਾ ਇਹ।
ਬਣਾ ਲਾਨੀ ਆ ਮਿੱਠਾ। ਇਹਨੂੰ ਤਾਂ ਬਸ ਜਾਂ ਆ ਦੁੱਧ ਵਾਲੀਆਂ ਸੇਵੀਆਂ ਚਾਹੀਦੀਆਂ ਨੇ, ਜਾਂ ਖੀਰ ਚਾਹੀਦੀ ਆ, ਜਾਂ ਪ੍ਰਸ਼ਾਦ ਕਰ ਲਾ। ਨਹੀਂ ਤੈਨੂੰ ਪਤਾ, ਤੈਨੂੰ ਡਾਕਟਰ ਨੇ ਮਨਾ ਕੀਤਾ ਹੋਇਆ। ਬਣਾਉਂਗੀ ਤਾਂ ਜ਼ਰੂਰ ਮਿੱਠਾ, ਪਰ
ਮਾੜਾ ਕੀ ਕੀਤਾ ਜਿਹੜੇ ਆ ਹਫਤੇ ਤੋਂ ਉੱਤੇ ਹੋ ਗਿਆ, ਹਲਦੀ ਵਾਲਾ ਕੌੜਾ ਦੁੱਧ ਪਾਈ ਜਾਂਦੇ ਹੋ।
ਕੋਈ ਨਾ, ਅੱਜ ਖਾ ਲਈ ਬਸ, ਅੱਜ ਨਹੀਂ ਰੋਕਦੀ ਤੈਨੂੰ।
ਹਾਂ, ਰੋਕਦੀ ਨਹੀਂ ਮੈਨੂੰ।
ਮੈਂ ਪਤਾ ਕਿੰਨੀ ਖੁਸ਼ ਆ।
ਕੁੜੀ ਦੀ ਨੌਕਰੀ ਮਿਲੀ ਹੈ, ਮਜ਼ਾਕ ਤਾਂ ਨਹੀਂ ਕੋਈ। ਇਹਨੂੰ ਕੀ ਹੋ ਗਿਆ? ਪਾਣੀ ਲਿਆ, ਪਾਣੀ ਲਿਆ ਫਟਾਫਟ। ਓਏ ਪਾਣੀ ਲੈ ਆਓ।
ਖੜ ਜਾ ਇੱਕ ਮਿੰਟ, ਮੈਂ ਬਿਠਾਉਣਾ ਹੈਗਾ। ਜੋ ਪਾਣੀ ਪੂਣੀ ਲਿਆਓ, ਮੈਂ ਡਾਕਟਰ ਬੁਲਾਉਣਾ ਹੈਗਾ। ਤੂੰ ਠੀਕ ਆ ਤੂੰ?
ਆਰਾਮ ਨਾਲ, ਆਰਾਮ ਨਾਲ।
ਭਾਬੀ, ਭਾਬੀ ਵੀ ਕੀ ਹੋ ਗਿਆ ਭਾਬੀ ਤੈਨੂੰ? ਖੜੀ ਹੋ ਜਾ ਭਾਬੀ। ਭਾਬੀ, ਪਾਣੀ ਦੇ ਮੈਨੂੰ, ਪਾਣੀ, ਪਾਣੀ, ਪਾਣੀ।
ਕੰਮੋ।
ਪਾਣੀ ਪੀ ਲੈ ਪੁੱਤ।
ਪਤਾ ਨਹੀਂ ਕੀ ਰੱਬ ਨੂੰ ਕੀ ਭੁੰਨ ਕੇ ਬੀਜੇਗਾ ਆਪਣਾ, ਜੇ ਇੱਕ ਖੁਸ਼ੀ ਘਰ ਦੇ ਵਿੱਚ ਆਉਂਦੀ ਆ।
ਭਾਬੀ, ਹਾਏ ਭਾਬੀ ਨੂੰ ਕੀ ਹੋ ਗਿਆ?
ਭੂਆ ਦੇਖੀ ਕੀ ਹੋ ਗਿਆ ਯਾਰ, ਮੈਂ ਡਾਕਟਰ ਨੂੰ ਬੁਲਾ ਕੇ ਲਿਆਉਣਾ।
ਬਸ ਹਾਂ ਹਾਂ ਵੀ ਹੈ ਸੁੱਖ ਹੋਵੇ। ਪਤਾ ਨਹੀਂ ਕੀ ਗ੍ਰਹਿਣ ਲੱਗਿਆ ਆਪਣੀਆਂ ਖੁਸ਼ੀਆਂ ਤੇ। ਇੱਕ ਖੁਸ਼ੀ ਆਉਂਦੀ ਆ, ਉੱਤੋਂ ਆ ਕਮੀ ਹੋ ਜਾਂਦੀ ਆ। ਹੁਣ ਇਹਨੂੰ ਪਤਾ ਨਹੀਂ ਚੰਗੀ ਭਲੀ ਨੂੰ ਕੀ ਹੋ ਗਿਆ।
ਹਾਏ, ਮੈਨੂੰ ਤਾਂ ਡਰ ਲੱਗੀ ਜਾਂਦਾ, ਭਾਬੀ ਨੂੰ ਉਲਟੀਆਂ ਕਾਹਤੋਂ ਲੱਗ ਗਈਆਂ? ਹਾਏ।
ਹੁਣ ਇੱਥੇ ਬੈਠੀ ਕੀ ਕਰਦੀ ਹੈ, ਦੇਖ ਕੁੜੀ ਨੂੰ ਜਾ ਕੇ ਉੱਥੇ।
ਇੱਥੇ ਬਹਿਣ ਨਾਲ ਤਾਂ ਨਹੀਂ ਹੁੰਦਾ ਕੁਛ।
ਹਾਂ, ਆ ਗਈ ਭੂਆ। ਆ ਗਈ।
ਕੀ ਹੋਇਆ ਭੂਆ? ਭੂਆ, ਉਲਟੀਆਂ ਕਾਹਤੋਂ ਲੱਗ ਗਿਆ ਭੂਆ?
ਕੀ ਹੋ ਗਿਆ?
ਨਹੀਂ,
ਭੂਆ, ਕੀ ਹੋ
ਠੀਕ ਆ।
ਇਹੋ ਜਿਹੀਆਂ
ਗਿਆ? ਮੈਨੂੰ ਕਿਉਂ ਮੋੜ ਲਿਆ ਤੂੰ?
ਬੇ ਕੀ ਡਾਕਟਰਾਂ ਕੋਲੇ ਜਾ ਕੇ ਕਰਨਾ, ਇਹੋ ਜਿਹੀਆਂ ਉਲਟੀਆਂ ਤਾਂ ਭਾਵੇਂ ਨਿੱਤ ਨਿੱਤ ਆਉਣ।
ਹਾਂ।
ਹਾਂ ਬਾਈ, ਵਧਾਈਆਂ ਤੈਨੂੰ, ਤੂੰ ਦਾਦਾ ਬਣਨ ਵਾਲਾ ਹੈ,
ਹਾਏ,
ਹੈਂ?
ਪਿਓ ਬਣਨ ਵਾਲਾ ਮੁੰਡਿਆ।
ਸੱਚੀ ਵੀਰੇ, ਵਧਾਈਆਂ ਹੋਣ।
ਹਾਂ।
ਸ਼ੁਕਰ ਹੈ ਸੱਚੇ ਪਾਤਸ਼ਾਹ।
ਭਾਬੀ, ਵਧਾਈਆਂ ਤੈਨੂੰ,
ਸਾਰਾ ਸੁਣ ਵੀ।
ਰੱਬ ਨੇ ਦੂਰੀਆਂ ਦੂਰੀਆਂ ਖੁਸ਼ੀਆਂ ਦੇ ਦਿੱਤੀਆਂ ਅੱਜ ਸਾਨੂੰ।
ਮੇਰੀ ਗੱਲ ਸੁਣ, ਹੁਣ ਕਾਕਾ ਆਉਣ ਵਾਲਾ ਆਪਣਾ, ਚੰਗਾ?
ਆ ਇੱਕ ਕਰ ਦੇ ਨਾ ਇਹਦੇ ਹੁਣ ਆਪਾਂ ਤਾਂ ਪੂਰਾ ਪਰਹੇਜ ਰੱਖਾਵਾਂਗੇ, ਇਹਨੂੰ ਜਵਾਕੜੀ ਨੂੰ ਅੰਦਰ ਪਈ ਰਹਿੰਦੇ ਐ ਤਾਂ ਕਰ ਲੂ ਕੀ
ਕਿਉਂ?
ਭਾਬੀ, ਤੂੰ ਆ ਕੁਰਸੀ ਤੇ ਬੈਠ, ਇੱਥੇ ਬੈਠ।
ਲਿਆ ਕਰ ਹੁਣ। ਬੈਠ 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 ਬੈਠ।
ਹੈ ਪੁੱਤ।
ਹਾਏ ਮੈਂ ਮਰ ਜਾ।
ਕਿੰਨਾ ਖੁਸ਼ੀ ਦਾ ਦਿਨ ਆ ਗਿਆ, ਨਾਲ ਤਾਂ ਮੈਨੂੰ ਨੌਕਰੀ ਲੱਗ ਗਈ, ਉੱਤੋਂ ਉੱਤੋਂ ਮੇਰਾ ਭਤੀਜਾ ਜਾਂ ਭਤੀਜੀ ਆਊਗੀ।
ਹਾਂ ਹਾਂ,
ਮੇਰੀ ਗੱਲ ਸੁਣ, ਠੀਕ ਆ? ਨਿੱਕੀ ਜਿਹੀ ਕੁੜੀ ਹੋਣੀ ਚਾਹੀਦੀ ਆ, ਮੇਰੀ ਮਨਿੰਦਰ ਭੈਣ ਵਰਗੀ। ਊਂ ਬੇਸ਼ੱਕ ਬਾਂਦਰ ਕੋਈ ਆਪਾਂ ਮਾਰੇ।
ਵੇਖ ਲਾ, ਉਹ ਤਾਂ ਮੈਨੂੰ ਕਹਿੰਦਾ ਹੁੰਦਾ ਸੀ, ਮੇਰੇ ਜੇ ਕੋਈ ਜਵਾਕ ਹੋਏ ਤੇਰੇ ਵਰਗੀ ਕੁੜੀ ਨਾ ਹੋਵੇ, ਹੋਰ ਕੋਈ ਮੈਨੂੰ ਚੱਲ ਜੂ।
ਠੀਕ ਆ, ਮੇਰੀ ਮਨਿੰਦਰ ਭੈਣ ਵਰਗੀ ਹੋਣੀ ਚਾਹੀਦੀ ਆ। ਚੱਲ ਕਹਿ ਦਿੰਦੇ।
ਬਸ ਭਾਬੀ, ਤੂੰ ਹਮੇਸ਼ਾ ਖੁਸ਼ ਰਹੀਂ।
ਰੱਬ ਨੇ ਬਾਹਲੀ ਸੋਹਣੀ ਸੁਣੀ ਹੈ।
ਬਾਲੀ ਸੋਹਣੀ, ਬਾਲੀ ਸੋਹਣੀ ਸੁਣੀ ਹੈ ਪਰਮਾਤਮਾ ਨੇ।
ਇਹ ਸੱਚੇ ਪਾਤਸ਼ਾਹ, ਮੈਂ ਤਾਂ ਕਹਿੰਦੀ ਹਾਂ ਰੱਬਾ, ਜਿਵੇਂ ਅੱਜ ਸਾਡੀ ਸੁਣੀ ਆ ਨਾ, ਐਵੇਂ ਸਾਰਿਆਂ ਦੀ ਸੁਣੀ।
ਲੈ ਪੁੱਤ, ਹੁਣ ਆਪਦਾ ਧਿਆਨ ਰੱਖੀ ਚੰਗਾ, ਤੇ ਕੋਈ ਕੰਮ ਨਹੀਂ ਕਰਨਾ, ਮੰਜੇ ਤੇ ਬੈਠੀ ਨੂੰ ਸਾਰੀ ਚੀਜ਼ ਮਿਲੂ ਤੈਨੂੰ।
ਸਹੀ ਗੱਲ ਮੰਮੀ, ਭਾਬੀ ਨੂੰ ਕੋਈ ਕੰਮ ਨਹੀਂ ਕਹਿਣਾ, ਸਾਰੇ ਕੰਮ ਆਪਾਂ ਤਿੰਨੇ ਕਰ ਲਾਂਗੇ।
ਨਾ ਨਾ ਪੁੱਤ,
ਆਪਾਂ ਕਰਾਂਗੇ ਪੁੱਤ, ਕੋਈ ਗੱਲ ਨਹੀਂ।
ਸਾਰੇ ਕੰਮ
ਉਹ ਚੱਲ ਹੁਣ ਤਾਂ ਬਣਾ ਲਾ ਮਿੱਠਾ।
ਹੁਣੇ ਬਣਾ ਕੇ ਲਿਆਉਂਦੀ ਆ।
ਹੁਣ ਤਾਂ ਬਾਈ ਨੂੰ
ਹੋਰ।
ਹੁਣੇ ਬਣਾ ਕੇ ਲਿਆਉਂਦੀ ਆ।
ਹਾਂ।
ਸੰਗ ਗਈ।
ਹਾਂ
ਮੈਂ ਦੁੱਧ ਵਾਲੀਆਂ ਸੇਵੀਆਂ ਬਣਾਉਣੀਆਂ ਨਾ, ਤੇਰੇ ਬਾਈ ਨੂੰ ਬਾਲੀਆਂ ਪਸੰਦ ਨੇ।
ਭਾਬੀ, ਨਹੀਂ, ਤੂੰ ਸੂਜੀ ਦਾ ਪ੍ਰਸ਼ਾਦ ਬਣਾ ਸਾਰਿਆਂ ਵਾਸਤੇ ਵਧੀਆ, ਤੜਕਾ ਤੁੜਕਾ ਪਾ ਕੇ।
ਚੱਲ ਉਹ ਬਣਾ ਲੈਂਦੀ ਆ, ਉਹ ਬਣਾਉਣੀ ਆ।
ਹਾਂ
ਹੁਣ ਵੇ, ਹੁਣ ਪਤਾ ਲੱਗੂਗਾ ਜਦੋਂ ਤੇਰੇ ਜਵਾਕ ਉੱਤੇ ਮੂਤਿਆ ਕਰੂਗਾ। ਹਾਂ,
ਕੋਈ ਗੱਲ ਨਹੀਂ, ਮੈਥੋਂ ਤਾਂ ਤੂੰ ਵੀ ਨਿੱਕੀ ਸੀਗੀ, ਤੂੰ ਵੀ ਮੂਤ ਦਿੰਦੀ ਸੀ ਮੇਰੇ ਤੇ ਤਾਂ। ਹੋਰ 6-7 ਸਾਲ ਛੋਟੀ ਆ, ਤੈਨੂੰ ਚੱਕ ਕੇ ਲੈ ਜਾਂਦਾ ਹੁੰਦਾ ਸੀ।
ਸੜਿਆ
ਆ ਮੰਮੀ ਕਹਿ ਦਿੰਦੀ ਸੀ ਤੇ ਜਾ ਇਹਨੂੰ ਖੜਾ ਲਾ, ਮੈਂ ਰੋਟੀਆਂ ਲਾਉਣ ਗਾਂਗਾ।
ਦੇਖ।
ਵੇ ਕੋਈ ਨਹੀਂ,
ਜਾਵੜਾ ਨਾ ਭਾਬੀ ਕੋਲ ਮਾੜਾ ਜਿਹਾ, ਉਹ ਪਹਿਲਾਂ ਬਿਮਾਰ ਸੀ ਨਾ, ਡਾਕਟਰ ਨੂੰ ਬੁਲਾ ਲਾ।
ਜਾ ਪੁੱਤ ਜਾ ਅੰਦਰ।
ਚੱਲ ਮੰਮੀ, ਆਪਾਂ ਬਣਾ ਲੈਂਦੇ ਹਾਂ।
ਜਾ ਬਣਾ ਕੇ ਲਿਆ, ਚੱਲ ਮੈਂ ਵੀ ਆਉਣੀ।
ਆ ਜਾ।
ਵਾਹਿਗੁਰੂ ਸੱਚੇ ਪਾਤਸ਼ਾਹ। ਸੱਚ ਹੀ ਕਿਹਾ ਕਿਸੇ ਨੇ ਕਿ ਦਾਤਾ ਦੇ ਘਰੇ ਦੇਰ ਹੈ ਪਰ ਨੇਰ ਨਹੀਂ। ਹੇ ਮੇਰੇ ਸੱਚੇ ਪਾਤਸ਼ਾਹ, ਮੇਰੇ ਪਰਿਵਾਰ ਤੇ ਮੇਰੇ ਇਹਨਾਂ ਬੱਚਿਆਂ ਦੇ ਉੱਤੇ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਰੱਖੀ। ਇਹਨਾਂ ਨੂੰ ਕਿਸੇ ਚੀਜ਼ ਦੀ ਕੋਈ ਕਮੀ ਨਾ ਆਵੇ। ਇਹਨਾਂ ਦੀਆਂ ਸਾਰੀਆਂ ਦੁੱਖ ਤਕਲੀਫਾਂ ਤੂੰ ਮੇਰੇ ਪੱਲੇ ਪਾ ਦੀ। ਐਸੇ ਖੁਸ਼ ਰਹਿ। ਮਿਹਰ ਕਰੀ ਦਾਤਿਆ, ਮਿਹਰ ਕਰੀ।